ਗੁਰਮੁਖ ਪਿਆਰਿਓ, ਕਈ ਵਾਰੀ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਤੇ ਸੋਚਦੇ ਹਾਂ ਰੱਬ ਸਾਡੀ ਸੁਣਦਾ ਨਹੀਂ, ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਪਰ ਸੱਚ ਪਤਾ ਕੀ ਆ? ਰੱਬ ਸਾਡੀ ਇੱਕ ਇੱਕ ਚੀਜ਼ ਨੂੰ ਨੋਟ ਕਰ ਰਿਹਾ, ਵੇਖ ਰਿਹਾ। ਜਦੋਂ ਅਸੀਂ ਦੂਜਿਆਂ ਦੀ ਭਲਾਈ ਲਈ ਕੰਮ ਕਰਦੇ ਹਾਂ, ਉਹ ਵੀ ਲਿਖੇ ਜਾਂਦੇ ਆ। ਜਦੋਂ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ, ਤਾਂ ਸਿਰਫ ਅਸੀਂ ਨਹੀਂ ਜਾਗਦੇ, ਸਾਡੀ ਕਿਸਮਤ ਵੀ ਜਾਗਦੀ ਆ। ਸੰਗਤ ਜੀ, ਇਹ ਕੰਮ ਤੁਹਾਨੂੰ ਸਧਾਰਨ ਲੱਗ ਸਕਦੇ ਆ, ਪਰ ਇਹੀ ਕੰਮ ਜ਼ਿੰਦਗੀ ਦਾ ਰੁੱਖ ਬਦਲ ਸਕਦੇ ਆ। ਤੁਸੀਂ ਕਦੇ ਸੋਚਿਆ ਹੈ ਕਿਸੇ ਪੰਛੀ ਨੂੰ ਚੋਗਾ ਪਾਉਣ ਦੇ ਨਾਲ, ਇਹ ਕੁੱਤੇ ਗਾਵਾਂ ਇਹਨਾਂ ਨੂੰ ਰੋਟੀ ਪਾਉਣ ਦੇ ਨਾਲ ਕਿੰਨੀ ਬਰਕਤ ਬੰਦੇ ਦੀ ਜ਼ਿੰਦਗੀ 'ਚ ਆ ਸਕਦੀ ਹੈ? ਅਸੀਂ ਬੰਦੇ ਲੋਭੀ ਹਾਂ, ਅਸੀਂ ਲਾਲਚ ਵਿੱਚ ਹੀ ਫਸੇ ਰਹਿੰਦੇ ਹਾਂ, ਅਸੀਂ ਖੁਦ ਨੂੰ ਸੀਮਿਤ ਕਰ ਲੈਂਦੇ ਹਾਂ। ਪਰ ਜਦੋਂ ਅਸੀਂ ਹਰ ਜੀਵ ਵਿੱਚ ਪਰਮਾਤਮਾ ਦੀ ਜੋਤ ਵੇਖਦੇ ਹਾਂ, ਫਿਰ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਆਪਣੇ ਆਪ ਹੀ ਵਸਣ ਲੱਗ ਜਾਂਦਾ। ਕਈ ਵਾਰੀ ਪੈਸਾ ਨਾ ਹੋਣ ਦੇ ਬਾਵਜੂਦ ਵੀ ਕਈਆਂ ਦੇ ਘਰਾਂ 'ਚ ਕਿੰਨੀ ਸ਼ਾਂਤੀ ਹੁੰਦੀ ਹੈ। ਪਰ ਤੁਸੀਂ ਵੇਖਿਆ ਹੋਣਾ ਕਈਆਂ ਕੋਲ ਪੈਸਾ ਬਹੁਤ ਹੁੰਦਾ, ਸ਼ਾਂਤੀ ਸਕੂਨ ਉਹਨਾਂ ਦੀ ਜ਼ਿੰਦਗੀ 'ਚ ਹੁੰਦੀ ਨਹੀਂ। ਇਹ ਪਰਮਾਤਮਾ ਦੀ ਮਿਹਰ ਦੀ ਨਿਸ਼ਾਨੀ ਹੁੰਦੀ ਆ। ਮਹਾਂਪੁਰਖ ਹਮੇਸ਼ਾ ਕਹਿੰਦੇ ਆ, ਜੇ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਤਾਂ ਢਿੱਲ ਨਾ ਕਰੋ, ਜੇ ਤੁਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਦੁੱਖ ਵੀ ਨਾ ਦਿਓ। ਦੇਖੋ ਗੁਰਮੁਖ ਪਿਆਰਿਓ, ਕਈ ਵਾਰੀ ਰੱਬ ਸਾਨੂੰ ਦੂਜਿਆਂ ਦੀ ਮਦਦ ਕਰਨ ਵਾਸਤੇ ਬਣਾਉਂਦਾ ਹੈ, ਸਾਨੂੰ ਕਰਮ ਕਰਨ ਲਈ ਕਹਿੰਦਾ ਹੈ, ਪਰ ਸਾਨੂੰ ਨੇਕੀ ਕਰਨੀ ਚਾਹੀਦੀ ਆ ਆਪਣੇ ਕੋਨੇ-ਕੋਨੇ ਵਿੱਚ। ਨੇਕੀ ਵੀ ਕਿਹੜੀ? ਅਸਲ ਨੇਕੀ। ਕਦੇ ਵੀ ਨੇਕੀ ਤੋਂ ਖਾਲੀ ਨਹੀਂ ਰਹਿਣਾ ਚਾਹੀਦਾ। ਹਮੇਸ਼ਾ ਨੀਅਤ ਸਾਡੀ ਸਾਫ਼ ਹੋਵੇ। ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਸੀ ਹਲਾਲ ਦੀ ਕਮਾਈ ਕਰਨੀ ਹੈ, ਹੱਕ ਹਲਾਲ ਦੀ, ਦਾਨ ਕਰਕੇ ਭੁੱਖੇ ਨੂੰ ਰੋਟੀ ਤੇ ਰੱਬ ਦਾ ਨਾਮ ਜਪੀ ਚੱਲ, ਇਹ ਚੀਜ਼ਾਂ ਤੈਨੂੰ ਮਹਾਨ ਬਣਾ ਦੇਣਗੀਆਂ। ਹਮੇਸ਼ਾ ਇੱਕ ਗੱਲ ਯਾਦ ਰੱਖੋ, ਇਹ ਲੈਣ ਦੇਣ ਦੇ ਸੰਬੰਧ ਹੁੰਦੇ ਆ। ਰੱਬ ਤੁਹਾਡੇ ਨਾਲ ਰਹੇ। ਪਹਿਲਾਂ ਪਹਿਲਾਂ ਤਾਂ ਉਹਦੀ ਖਲਕਤ ਨਾਲ ਰਹਿਣਾ ਸਿੱਖੋ, ਦੂਜਿਆਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਲੱਭੋ ਤੇ ਜੇ ਕੋਈ ਚੀਜ਼ ਮਿਲੇ ਉਹਦਾ ਸ਼ੁਕਰ ਕਰੋ। ਭੁੱਲੋ ਨਾ, ਰੱਬ ਤੁਹਾਨੂੰ ਰੋਜ਼ ਸਵਾਸ ਦਿੰਦਾ ਹੈ, ਉਹ ਕਦੇ ਦੇਣ ਵਿੱਚ ਕੰਜੂਸੀ ਨਹੀਂ ਕਰੇਗਾ। ਸੋ ਆਪਾਂ ਇੱਥੇ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਛੋਟੀ ਜਿਹੀ ਕਹਾਣੀ ਦੁਆਰਾ, ਜਿਸ ਤਰ੍ਹਾਂ ਕਹਿੰਦੇ ਮਨੁੱਖ ਆਪਣੀ ਜ਼ਿੰਦਗੀ ਵਿੱਚ ਜਿੰਨਾ ਕੰਮਾਂ ਨੂੰ ਪਸੰਦ ਕਰਦਾ ਉਹਨਾਂ ਨੂੰ ਸ਼ੌਂਕ ਨਾਲ ਕਰਦਾ, ਪਰ ਸੱਚਾਈ ਇਹ ਹੁੰਦੀ ਆ ਵੀ ਕੰਮ ਮਨੁੱਖ ਨੂੰ ਹਮੇਸ਼ਾ ਬਰਕਤ, ਸੁੱਖ ਤੇ ਤਰੱਕੀ ਵੱਲ ਲੈ ਕੇ ਜਾਂਦੇ ਆ। ਜਦ ਕਿ ਕੁਝ ਕੰਮ ਹੁੰਦੇ ਆ ਜਿਹੜੇ ਉਹਦੇ ਜੀਵਨ ਵਿੱਚ ਘਾਟੇ, ਤਕਲੀਫਾਂ, ਗਰੀਬੀ ਵੱਲ ਲੈ ਕੇ ਜਾਂਦੇ ਆ। ਇੱਕ ਵਾਰ ਕੀ ਹੋਇਆ, ਮਹਾਂਪੁਰਖ ਸੀ ਕੋਈ, ਸੰਗਤਾਂ ਨੂੰ ਬਿਆਨ ਕਰ ਰਹੇ ਸੀ ਕਿ ਜ਼ਿੰਦਗੀ ਵਿੱਚ ਸੁੱਖ ਕਿੱਥੇ ਆ। ਉਹ ਕਹਿੰਦੇ ਮੈਂ ਕੁਝ ਇਹੋ ਜਿਹੇ ਲੋਕ ਦੇਖੇ ਆ ਜੋ ਕਦੇ ਮੰਗਦੇ ਹੁੰਦੇ ਸੀ ਤੇ ਅੱਜ ਕੀ ਹੋਇਆ, ਅੱਜ ਬਾਦਸ਼ਾਹ ਬਣ ਗਏ। ਇੰਨੀ ਗੱਲ ਸੁਣ ਕੇ ਮਹਾਂਪੁਰਖਾਂ ਦੀ ਇੱਕ ਨੌਜਵਾਨ ਖੜ੍ਹਾ ਹੋ ਗਿਆ, ਕਹਿਣ ਲੱਗਾ, ਮਹਾਂਪੁਰਖੋ ਫਿਰ ਸਾਨੂੰ ਵੀ ਦੱਸ ਦਿਓ ਬਾਦਸ਼ਾਹੀ ਸੌਖਿਆਂ ਕਿਵੇਂ ਮਿਲ ਜਾਂਦੀ ਹੈ। ਇਹ ਸੁਣ ਕੇ ਇੱਕ ਹੋਰ ਬੰਦਾ ਖੜ੍ਹਾ ਹੋ ਗਿਆ, ਕਹਿੰਦਾ ਮੈਂ ਦੱਸਾਂ, ਮੇਰੇ ਪਰਿਵਾਰ 'ਤੇ ਕਿਰਪਾ ਹੋਈ ਆ, ਮੈਂ ਮਹਾਂਪੁਰਖਾਂ ਕੋਲੋਂ ਇਹ ਪੰਜ ਕੰਮ ਸਿੱਖੇ ਆ ਅਤੇ ਅੱਜ ਵੀ ਉਹ ਕਰਦੇ ਆ। ਇਹ ਉਹ ਪੰਜ ਕੰਮ ਸਾਨੂੰ ਮੰਗਤੇ ਤੋਂ ਬਾਦਸ਼ਾਹ ਬਣਾ ਦਿੰਦੇ ਆ। ਸੰਗਤ ਜੀ, ਤੁਸੀਂ ਵੀ ਇਹ ਪੰਜ ਕੰਮ ਜ਼ਰੂਰ ਕਰਿਓ। ਅੰਮ੍ਰਿਤ ਵੇਲੇ ਉੱਠਣ ਤੋਂ ਬਾਅਦ ਇਹ ਪੰਜ ਕੰਮ ਕਰਨੇ ਸ਼ੁਰੂ ਕਰ ਦਿਓ, ਜ਼ਿੰਦਗੀ ਦੇ ਵਿੱਚ ਤੁਸੀਂ ਬਾਦਸ਼ਾਹ ਬਣ ਜਾਓਗੇ, ਬਰਕਤ ਆਉਣ ਲੱਗ ਜੂਗੀ। ਅਤੇ ਇਹ ਪੰਜ ਕੰਮ ਕਿਹੜੇ ਸੀਗੇ, ਉਹੀ ਆਪਾਂ ਸਿੱਖਣੇ ਆ ਜੀ। ਕਿਹੜੇ ਕਿਹੜੇ ਆ? ਪਹਿਲਾ ਕੰਮ ਹੈ ਪਰਿੰਦਿਆਂ ਲਈ ਚੋਗਾ। ਉਹ ਜਿਹੜੇ ਪੰਛੀ ਹੁੰਦੇ ਆ, ਆਸ ਲੈ ਕੇ ਆਉਂਦੇ ਆ। ਦੇਖੋ, ਕਈ ਲੋਕ ਹੁੰਦੇ ਆ, ਕਈਆਂ ਦੇ ਘਰਾਂ ਵਿੱਚ ਚੋਗਾ ਪਾਇਆ ਜਾਂਦਾ ਪੰਛੀਆਂ ਨੂੰ। ਕਿੱਡੀ ਵਧੀਆ ਗੱਲ ਆ ਇਹ, ਕੁਦਰਤ ਦੇ ਨਾਲ ਆਪਾਂ ਜੁੜਦੇ ਹਾਂ ਐਵੇਂ। ਹੁਣ ਦੇਖੋ, ਜੇਕਰ ਕਿਸੇ ਦੇ ਘਰ ਚੋਗਾ ਰੱਖਿਆ ਜਾਂਦਾ, ਪੰਛੀ ਲਈ ਪਾਣੀ ਰੱਖਿਆ ਜਾਂਦਾ, ਉਹ ਘਰ ਕਦੇ ਗਰੀਬ ਨਹੀਂ ਹੁੰਦਾ। ਜਦੋਂ ਕੋਈ ਪੰਛੀ ਉੱਡਦਾ ਹੋਇਆ ਰੁਕ ਕੇ ਤੁਹਾਡੇ ਘਰੇ ਅੰਨ ਪਾਣੀ ਛਕਦਾ ਹੈ, ਉਹ ਅਕਾਲ ਪੁਰਖ ਕੋਲ ਉਹਦੀਆਂ ਆਂਦਰਾਂ ਅਸੀਸ ਦਿੰਦੀਆਂ ਨੇ, ਵਾਹਿਗੁਰੂ ਜਿਨ੍ਹਾਂ ਨੇ ਸਾਡੇ ਲਈ ਅੰਨ ਪਾਣੀ ਰੱਖਿਆ, ਉਹਨਾਂ ਦੀ ਝੋਲੀ ਹਮੇਸ਼ਾ ਭਰੀ ਰੱਖਣਾ। ਪਰਮਾਤਮਾ ਭਗਵਾਨ ਜੀ ਉਹਦੀ ਅਰਦਾਸ ਮੰਨਦੇ ਆ। ਜਿਸ ਵੀ ਘਰ ਦੇ ਵਿੱਚ ਪਰਿੰਦੇ ਪੰਛੀਆਂ ਨੂੰ ਚੋਗਾ ਦਿੱਤਾ ਜਾਂਦਾ, ਪਾਣੀ ਦਿੱਤਾ ਜਾਂਦਾ, ਉੱਥੇ ਬਰਕਤ ਨਹੀਂ ਰੁਕਦੀ। ਮਾਇਆ ਜਿਹੜੀ ਆ ਜਿੰਨੀ ਕੁ ਆਉਂਦੀ ਆ, ਉਨੀ 'ਚ ਬਰਕਤ ਰਹਿਣ ਲੱਗ ਜਾਂਦੀ ਆ। ਦੂਜਾ ਕੰਮ ਹੈ ਅੰਮ੍ਰਿਤ ਵੇਲੇ ਸਵੇਰੇ ਉੱਠ ਕੇ ਰੱਬ ਦਾ ਨਾਮ ਜਪਣਾ। ਜਿਹੜਾ ਵਾਹਿਗੁਰੂ ਨੂੰ ਯਾਦ ਕਰਦਾ, ਅਕਾਲ ਪੁਰਖ ਉਹਦੇ ਘਰੇ ਫਰਿਸ਼ਤੇ ਭੇਜ ਦਿੰਦਾ। ਪਹਿਲਾ ਫਰਿਸ਼ਤਾ ਉਹਦੇ ਇੱਜ਼ਤ ਮਾਣ ਤੇ ਸਤਿਕਾਰ 'ਚ ਵਾਧਾ ਕਰਦਾ, ਦੂਜਾ ਉਹਦੇ ਰਿਜ਼ਕ ਵਿੱਚ ਵਾਧਾ ਪਾਉਂਦਾ ਹੈ, ਤੀਜਾ ਉਹਨੂੰ ਮੁਸ਼ਕਲਾਂ ਤੋਂ ਬਚਾਉਂਦਾ ਹੈ। ਇਵੇਂ ਇਹ ਜਿਹੜੇ ਫਰਿਸ਼ਤੇ ਹੁੰਦੇ ਆ ਸਾਧ ਸੰਗਤ ਜੀ, ਇਹ ਬੰਦੇ ਦੀ ਜ਼ਿੰਦਗੀ ਬਦਲ ਦਿੰਦੇ ਆ। ਕਈ ਵਾਰੀ ਆਪਾਂ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ, ਕਾਲਪਨਿਕ ਆਪਾਂ ਕਹਿੰਦੇ ਹਾਂ, ਇਹ ਕਾਲਪਨਿਕ ਗੱਲਾਂ ਨਹੀਂ ਹਨ ਜੀ। ਜੇ ਅਸੀਂ ਅਮਲ ਕਰ ਲਿਆ, ਸਾਡੀ ਜ਼ਿੰਦਗੀ ਵਿੱਚ ਆਪੇ ਹੀ ਬਹੁਤ ਬਰਕਤ ਪੈਦਾ ਹੋ ਜਾਵੇਗੀ। ਸੋ ਸਾਨੂੰ ਲੋੜ ਆ ਜੀ ਅੰਮ੍ਰਿਤ ਵੇਲੇ ਸੰਭਾਲਣ ਦੀ, ਉੱਠਣ ਦੀ, ਰੱਬ ਦਾ ਨਾਂ ਜਪਣ ਦੀ, ਉੱਤੇ ਭਰੋਸਾ ਕਰਨ ਦੀ। ਅਤੇ ਇਵੇਂ ਬਾਰ੍ਹਾਂ ਸਾਲਾਂ ਤੱਕ ਰੂੜੀ ਵੀ ਆਪਣੇ 'ਤੇ ਭਰੋਸਾ ਰੱਖਦੀ ਆ ਵੀ ਮੇਰੀ ਸੁਣੀ ਜਾਊਗੀ। ਆਪਣੇ ਪਰਮਾਤਮਾ 'ਤੇ ਭਰੋਸਾ ਰੱਖੀਏ, ਸਾਡੀ ਵੀ ਸੁਣੀ ਜਾਊਗੀ। ਜੇ ਆਪਾਂ ਭਰੋਸਾ ਕਰਾਂਗੇ, ਮੁਸ਼ਕਲਾਂ ਤੋਂ ਵੀ ਪਰਮਾਤਮਾ ਬਚਾਉਂਦਾ ਹੈ, ਇੱਜ਼ਤ ਮਾਣ ਵੀ ਦਿਵਾਉਂਦਾ ਹੈ। ਤੀਜਾ ਕੰਮ ਸੀਗਾ ਵੀ ਜੇ ਕਿਸੇ ਨੂੰ ਸਾਡੀ ਮਦਦ ਦੀ ਜ਼ਰੂਰਤ ਹੈ, ਦੂਜਿਆਂ ਦੀ ਮਦਦ ਕਰਨ ਵੇਲੇ ਕਦੇ ਵੀ ਪਿੱਛੇ ਨਾ ਹਟੋ। ਇਹੋ ਜਿਹਾ ਬੰਦਾ ਕਦੇ ਗਰੀਬ ਨਹੀਂ ਰਹਿੰਦਾ। ਜ਼ਰੂਰੀ ਨਹੀਂ ਹੁੰਦਾ ਮਦਦ ਆਪਾਂ ਪੈਸੇ ਦੀ ਕਰਨੀ ਆ, ਮਦਦ ਹੋਰ ਚੀਜ਼ਾਂ ਦੀ ਵੀ ਹੁੰਦੀ ਆ। ਕਈ ਵਾਰੀ ਬੰਦਾ ਪਾਠ, ਅਰਦਾਸ, ਭਗਤੀ ਕਰਦਾ, ਰਾਹ ਨਹੀਂ ਮਿਲਦਾ, ਨੇਕੀ ਦੀ ਕਮੀ ਹੁੰਦੀ ਆ। ਜੇ ਦਿਲੋਂ ਮਦਦ ਕਰੀਏ, ਰੱਬ ਖੁਦ ਮਦਦ ਕਰਦਾ ਹੈ। ਕਈ ਵਾਰ ਆਪਾਂ ਮਦਦ ਕਰਨ ਲਈ ਦੂਰ ਜਾਂਦੇ ਹਾਂ, ਗੁਰਦੁਆਰੇ ਵਿੱਚ ਜਾਂਦੇ ਹਾਂ, ਪਰ ਕਈ ਵਾਰੀ ਸਾਡੇ ਆਪਣੇ ਪਿੰਡਾਂ 'ਚ ਹੀ ਮਦਦਗਾਰ ਹੁੰਦੇ ਆ। ਇਹ ਗਰੀਬ ਹੁੰਦੇ ਆ। ਕਈ ਇਹੋ ਜਿਹੇ ਗਰੀਬ ਹੁੰਦੇ ਆ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਉਹਨਾਂ ਦੀ ਪੜ੍ਹਾਈ ਦਾ ਖਰਚਾ ਚੁੱਕ ਲਓ ਭਾਈ, ਉਹਨਾਂ ਨੂੰ ਕਿਤਾਬਾਂ ਖਰੀਦ ਕੇ ਦੇ ਦਿਓ, ਉਹਨਾਂ ਦੀ ਫੀਸ ਭਰ ਦਿਓ। ਇਹ ਸਾਰੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ ਨੇ, ਪਰ ਅੱਗੇ ਜਾ ਕੇ ਵੱਡੀਆਂ ਹੋ ਜਾਂਦੀਆਂ। ਕੋਈ ਬਜ਼ੁਰਗ ਆ, ਉਹਨੂੰ ਦਵਾਈ ਦਵਾ ਦਿਓ।
ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਤੀਰਥਾਂ ਤੇ, ਇੱਥੇ ਹੀ ਤੀਰਥ ਬਣ ਜਾਵੇਗਾ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਤੁਹਾਨੂੰ ਪਰਮਾਤਮਾ ਨੇ ਬੜਾ ਕੁਝ ਦੇ ਦੇਣਾ। ਇਹੋ ਜਿਹਾ ਬੰਦਾ ਕਦੇ ਗਰੀਬ ਨਹੀਂ ਹੁੰਦਾ। ਫਿਰ ਅਗਲੀ ਗੱਲ ਜਿਹੜੀ ਆ ਵੀ ਜਦੋਂ ਵੀ ਕਿਰਤ ਕਰਨੀ ਉਹ ਬੰਦੇ ਦੀ ਸੁੱਚੀ ਹੋਣੀ ਚਾਹੀਦੀ ਆ। ਉਹਦੇ ਵਿੱਚ ਕਿਰਤ ਵਿੱਚ ਕਿਸੇ ਦਾ ਹੱਕ ਨਹੀਂ ਆਪਾਂ ਮਾਰਨਾ ਹੁੰਦਾ। ਇਹ ਬਹੁਤ ਵੱਡੀ ਗੱਲ ਆ। ਜਿਹੜੇ ਲੋਕਾਂ ਦੀ ਕਿਰਤ ਸੁੱਚੀ ਆ ਉਹ ਚੜ੍ਹਦੀ ਕਲਾ 'ਚ ਹੀ ਰਹਿਣਗੇ। ਮਾਤਾ ਪਿਤਾ ਦੀ ਸੇਵਾ ਕਰੋ। ਇਹ ਜਿਹੜੇ ਗੁਣ ਹੁੰਦੇ ਆ, ਇਹੋ ਜਿਹੇ ਘਰਾਂ 'ਤੇ ਰੱਬ ਦੀ ਮਿਹਰ ਬਣੀ ਰਹਿੰਦੀ ਆ। ਜਿਹੜੇ ਸੱਚੀ ਸੁੱਚੀ ਕਿਰਤ ਕਰਦੇ ਆ, ਮਾਂ ਪਿਓ ਦੀ ਸੇਵਾ ਕਰਦੇ ਆ। ਅਤੇ ਜਦੋਂ ਮਾੜਾ ਪੈਸਾ ਘਰ ਵਿੱਚ ਆ ਜਾਏ, ਉਹ ਬਿਮਾਰੀਆਂ 'ਤੇ ਹੀ ਲੱਗ ਜਾਂਦਾ। ਪਹਿਲਾਂ ਬੰਦੇ ਨੂੰ ਲੱਗਦਾ ਮੈਂ ਅਮੀਰ ਹੋ ਰਿਹਾ, ਫਿਰ ਕੇਸ ਮੁਕੱਦਮੇ ਬੜਾ ਕੁਝ ਚੱਲਦਾ। ਤੁਸੀਂ ਵੇਖਿਆ ਹੋਣਾ ਕਈਆਂ ਨੇ ਕਰੋੜਾਂ ਰੁਪਈਆ ਜਮ੍ਹਾਂ ਕਰ ਲਿਆ, ਜਦੋਂ ਫਿਰ ਫੜੇ ਗਏ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਚੱਕੀ ਪੀਸ ਕੇ, ਭਾਵ ਕਿ ਕਹਿਣ ਦਾ ਇਹ ਆ ਵੀ ਸਾਰੀ ਜ਼ਿੰਦਗੀ ਜਿਹੜੀ ਆ ਬਰਬਾਦ ਹੋ ਗਈ। ਮਾੜੀ ਕਮਾਈ ਸੀ, ਮਾੜੇ ਰਾਹ ਚਲੀ ਗਈ। ਸੋ ਕਿਹਾ ਜਾਂਦਾ ਹੱਕ ਹਲਾਲ ਦੀ ਕਮਾਈ ਕਰੋ। ਪੰਜਵਾਂ ਹੈ ਪ੍ਰਮਾਤਮਾ ਦਾ ਸ਼ੁਕਰ ਕਰਨਾ, ਵਾਹਿਗੁਰੂ ਦਾ ਧੰਨਵਾਦ ਕਰਨਾ, ਜਿਹਦੇ ਕਰਕੇ ਉਹ ਸਾਨੂੰ ਰੋਜ਼ ਜਿਹੜੀਆਂ ਦਾਤਾਂ ਦਿੰਦਾ ਹੈ ਉਹਦਾ ਸ਼ੁਕਰਾਨਾ ਕਰਨਾ ਵੀ ਜ਼ਰੂਰੀ ਆ। ਜ਼ਿੰਦਗੀ ਵਿੱਚ ਜੇ ਆਪਾਂ ਸ਼ੁਕਰਾਨਾ ਕਰਦੇ ਹਾਂ, ਉਹ ਦੇਣਾ ਬੰਦ ਨਹੀਂ ਕਰਦਾ। ਪਰਮਾਤਮਾ ਤਾਂ ਦਿੰਦਾ ਹੀ ਆ ਦਾਤਾਂ, ਲੋੜ ਆ ਉਹਦਾ ਸ਼ੁਕਰਾਨਾ ਕਰਨ ਦੀ ਜੀ। ਜਦੋਂ ਬੰਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਸ਼ਿਕਵੇ ਨਹੀਂ ਕਰਦਾ, ਉਹਦੇ ਘਰ ਵਿੱਚ ਬਰਕਤ ਰਹਿਣੀ ਸ਼ੁਰੂ ਹੋ ਜਾਂਦੀ ਆ। ਅੰਮ੍ਰਿਤ ਵੇਲੇ ਉੱਠੋ, ਵਾਹਿਗੁਰੂ ਵਾਹਿਗੁਰੂ ਸ਼ੁਕਰਾਨਾ ਕਰੋ, ਦਿੱਤੀਆਂ ਦਾਤਾਂ ਵੱਲ ਦੇਖੋ। ਉਹਨੇ ਹੱਥ ਪੈਰ ਦਿੱਤੇ ਆ, ਉਹਨੇ ਸਵਾਸ ਦਿੱਤੇ ਆ, ਉਹਨੇ ਭਾਈ ਕਿੱਡੀਆਂ ਵੱਡੀਆਂ ਦਾਤਾਂ ਦਿੱਤੀਆਂ ਨੇ। ਤਾਂ ਕਰਕੇ ਪਹਿਲੀ ਕੰਮ ਤਾਂ ਇਹ ਆ ਵੀ ਪੰਛੀਆਂ ਨੂੰ ਚੋਗਾ ਪਾਇਆ ਕਰੋ। ਫਿਰ ਉਹਨੇ ਦਸੀਆਂ ਗੱਲਾਂ ਵੀ ਅਸੀਂ ਇਹ ਜਨੌਰ ਜਿਹੜੇ ਆਉਂਦੇ ਆ, ਪੰਛੀ ਆਉਂਦੇ ਆ, ਇਹਨਾਂ ਨੂੰ ਇਹ ਦਾਣਾ ਪਾਉਂਦੇ ਆ। ਅੰਮ੍ਰਿਤ ਵੇਲਾ ਸੰਭਾਲਦੇ ਹਾਂ, ਸੱਚੀ ਕਿਰਤ ਕਰਦੇ ਹਾਂ, ਨਾਮ ਜਪਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਮਦਦ ਕਰਦੇ ਹਾਂ, ਨੇਕੀ ਕਰਦੇ ਹਾਂ, ਨੇਕੀ ਕਰਕੇ ਜਤਾਉਂਦੇ ਨਹੀਂ। ਇਹਨਾਂ ਚੀਜ਼ਾਂ ਦੇ ਨਾਲ ਅਸੀਂ ਚੜ੍ਹਦੀ ਕਲਾ 'ਚ ਹਾਂ। ਸੋ ਇਹ ਪੰਜ ਜਿਹੜੇ ਗੁਣ ਨੇ ਸੰਗਤ ਜੀ, ਚਿੜੀਆਂ ਨੂੰ ਚੋਗਾ ਪਾਉਣ ਵਾਲਾ ਬੰਦਾ ਕਦੇ ਗਰੀਬ ਨਹੀਂ ਹੁੰਦਾ। ਦੌਲਤ, ਇੱਜ਼ਤ, ਸਾਰੀਆਂ ਚੀਜ਼ਾਂ ਬੰਦੇ ਕੋਲ ਆ ਜਾਂਦੀਆਂ ਨੇ। ਲੋੜ ਆ ਜੀ ਅੱਜ ਅੱਗੇ ਹੋਣ ਦੀ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਆਪਾਂ ਸਾਰੇ ਰਲ ਮਿਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀਆਂ ਕਰਿਆ ਕਰੀਏ, ਇਹ ਗੁਣ ਸਾਡੇ ਵਿੱਚ ਵੀ ਆ ਜਾਣ। ਇਹ ਪੰਜ ਕੰਮ ਆ, ਜੇ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਲਿਆ, ਇਹ ਬਾਕੀ ਚਾਰ ਕੰਮ ਕਰਨੇ ਨਾਲ ਨਾਲ ਸ਼ੁਰੂ ਕਰ ਦਿੱਤੇ, ਇਹ ਕੰਮਾਂ ਨੇ ਤੁਹਾਡਾ ਬੇੜਾ ਪਾਰ ਲੰਘਾ ਦੇਣਾ ਹੈ। ਨਿੱਕੀਆਂ ਨਿੱਕੀਆਂ ਗੱਲਾਂ ਜਿਨ੍ਹਾਂ ਨੂੰ ਅਸੀਂ ਨਜ਼ਰਅੰਦਾਜ਼ ਕਰਦੇ ਪਏ ਹਾਂ, ਜੇਕਰ ਇਹਨਾਂ ਨੂੰ ਆਪਾਂ ਨੋਟ ਕਰਨ ਲੱਗ ਜਾਈਏ, ਜ਼ਿੰਦਗੀ ਤੋਂ ਅਸੀਂ ਬੜਾ ਕੁਝ ਸਿੱਖ ਸਕਦੇ ਹਾਂ। ਫਿਰ ਉਹ ਨੌਜਵਾਨ ਨੂੰ ਉਹਦੇ ਸਵਾਲਾਂ ਦਾ ਜਵਾਬ ਮਿਲ ਗਿਆ। ਉਮੀਦ ਕਰਦਾ ਜੀ ਤੁਸੀਂ ਸਾਰਿਆਂ ਨੇ ਇਹ ਸਾਰੀਆਂ ਗੱਲਾਂ ਨੋਟ ਕਰ ਲਈਆਂ ਹੋਣਗੀਆਂ ਅਤੇ ਆਪਣੀ ਜ਼ਿੰਦਗੀ ਵਿੱਚ ਇਹਨੂੰ ਲੈ ਕੇ ਆਉਂਗੇ ਜੀ, ਕਿਉਂਕਿ ਇਹ ਗੁਰੂ ਸਾਹਿਬ ਦੀਆਂ ਬਰਕਤਾਂ ਨੇ ਜਿਹੜੀਆਂ ਮਹਾਰਾਜ ਨੇ ਸਾਨੂੰ ਬਖਸ਼ੀਆਂ ਨੇ। ਜੇ ਅਸੀਂ ਗੁਣਾਂ ਨਾਲ ਸਾਂਝ ਕਰਾਂਗੇ, ਚੜ੍ਹਦੀ ਕਲਾ 'ਚ ਹੋ ਜਾਵਾਂਗੇ। ਸਾਂਝ ਕਰੀਜੈ ਗੁਣਹਾ ਕੇਰੀ, ਛੋੜ ਅਵਗੁਣ ਚੱਲੀਏ।
ਗੁਣਾਂ ਨਾਲ ਸਾਂਝ ਕਰਨੀ ਆ, ਨੇਕੀਆਂ ਨਾਲ ਸਾਂਝ ਕਰਨੀ ਚਾਹੀਦੀ ਹੈ। ਸੰਸਾਰ ਵਿੱਚ ਜਦੋਂ ਤੱਕ ਰਹਿਣਾ ਹੈ, ਇਹ ਗੁਣ ਸਦਾ ਹੀ ਪੱਲੇ ਬੰਨ੍ਹਣੇ ਆ। ਗੁਣਾਂ ਨਾਲ ਸਾਂਝ ਕਰੋ, ਰੱਬ ਨੂੰ ਚੇਤੇ ਕਰੋ, ਅੰਮ੍ਰਿਤ ਵੇਲਾ ਸੰਭਾਲੋ, ਦੂਜਿਆਂ ਦੀ ਮਦਦ ਕਰੋ, ਨੇਕੀ ਕਰੋ ਜਤਾਓ ਨਾ, ਵੱਡਾ ਦਾਤਾ ਤਿਲ ਨਾ ਤਮਾਏ। ਉਹ ਜਿਹੜਾ ਵੱਡਾ ਦਾਤਾ ਹੈ ਉਹਨੂੰ ਤਿਲ ਜਿੰਨਾ ਵੀ ਮਾਣ ਨਹੀਂ ਹੁੰਦਾ ਜੀ। ਸੋ ਗੁਰਮੁਖ ਪਿਆਰਿਓ, ਉਮੀਦ ਕਰਦਾ ਤੁਸੀਂ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਇੱਕ ਵਾਰੀ ਕਰਕੇ ਦੇਖੋਗੇ, ਕਿਉਂਕਿ ਕਰਕੇ ਦੇਖਣ ਨਾਲ ਹੀ ਸਾਰੀਆਂ ਗੱਲਾਂ ਪੱਲੇ ਆਉਣੀਆਂ ਨੇ, ਫੇਰ ਹੀ ਖੇਡ ਆ ਜਿਹੜੀ ਵਰਤਣੀ ਆ ਅਕਾਲ ਪੁਰਖ ਦੀ। ਗੁਰੂ ਸਾਹਿਬ ਜੀ ਕਿਰਪਾ ਕਰਨ। ਤੇ Baba Nand Singh Ji Nanaksar ਕਲੇਰਾਂ ਵਾਲੇ ਮਹਾਂਪੁਰਖ, ਉਹਨਾਂ ਦੇ ਬਚਨ ਬੜੇ ਪਿਆਰੇ ਆ। ਕਹਿੰਦੇ ਹੁੰਦੇ ਸੀ, ਦੇਖੋ ਰੱਬ ਇੱਕ ਆ, ਰੱਬ ਇੱਕ ਹੈ ਤੇ ਰੱਬ ਨਾਲ ਮਿਲਿਆ ਕਿਵੇਂ ਜਾਣਾ ਇਹ ਗੁਰੂ ਨੇ ਦੱਸਣਾ ਹੈ। ਗੁਰੂ ਕੋਲੋਂ ਮੰਗਣਾ ਕੀ ਆ ਵੀ ਗੁਰੂ ਜੀ ਮੇਰੀ ਬਾਂਹ ਫੜ ਲਓ। ਜਿਹੜੇ ਸਿੱਖ ਨੇ ਬਾਬਾ ਨੰਦ ਸਿੰਘ ਜੀ ਕਹਿੰਦੇ ਇਹ ਗੱਲ ਕਹਿਤੀ ਵੀ ਗੁਰੂ ਜੀ ਮੇਰੀ ਬਾਂਹ ਫੜ ਲਓ, ਉਹਦੀ ਬਾਂਹ ਸਤਿਗੁਰਾਂ ਨੇ ਫੜ ਲੈਣੀ ਆ, ਫਿਰ ਉਹਨੂੰ ਕਿਹੜੀ ਚੀਜ਼ ਦੀ ਕਮੀ ਆ? ਸਾਧ ਸੰਗਤ ਦੀ ਚਰਨ ਧੂੜ ਨਾ ਤਾਂ ਮਾੜੀਆਂ ਰੇਖਾਵਾਂ ਵੀ ਬਾਬਾ ਨੰਦ ਸਿੰਘ ਜੀ ਕਹਿੰਦੇ ਬਦਲ ਜਾਂਦੀਆਂ ਨੇ। ਇਹ Baba Nand Singh Ji Nanaksar ਕਲੇਰਾਂ ਵਾਲੇ ਮਹਾਂਪੁਰਖ ਅਕਸਰ ਹੀ ਕਿਹਾ ਕਰਦੇ ਸੀ, ਭੁੱਲ ਚੁੱਕ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।